ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਉੱਪਰ। ਤਾਂ ਅੱਜ ਦੀ ਵੀਡੀਓ ਤੇ ਆਪਾਂ ਇੱਕ ਦੇਸੀ ਇਲਾਜ ਦੱਸਾਂਗੇ। ਤਾਂ ਕਈ ਭਰਾਵਾਂ ਦੇ ਫੋਨ ਆਏ ਸੀ, ਜਿੱਦਾਂ ਆਪਾਂ ਆਮ ਹੀ ਪਸ਼ੂ ਨੂੰ ਕੇਅਰ ਕਰਦੇ ਹਾਂ, ਕਈ ਵਾਰੀ ਅੱਖ ਦੇ ਵਿੱਚ ਕੋਈ ਚੀਜ਼ ਪੈ ਜਾਂਦੀ ਹੈ ਜਾਂ ਮੰਨ ਲਓ ਸੰਗਲ ਵੱਜ ਜਾਂਦਾ ਕਈ ਵਾਰੀ, ਜਾਂ ਰੱਸਾ ਵੱਜ ਗਿਆ ਅੱਖ ਦੇ ਵਿੱਚ, ਤਾਂ ਆਪਾਂ ਕਹਿੰਦੇ ਆ ਵੀ ਪਸ਼ੂ ਦੀ ਅੱਖ ਦੇ ਵਿੱਚ ਆਪਾਂ ਕਹਿੰਦੇ ਵੀ ਖੋਲਾ ਪੈ ਗਿਆ। ਕਹਿਣ ਦਾ ਮਤਲਬ ਜਿਹੜਾ ਮੇਨ ਉਹਦਾ ਆਪਾਂ ਪੁਤਲੀ ਕਹਿ ਦਿੰਦੇ ਅੱਖ ਦੀ, ਵਿਚਾਲੋਂ ਚਿੱਟੀ ਹੋ ਕੇ ਦਾਗ ਜਿਹਾ ਪੈ ਜਾਂਦਾ, ਉਹਨੂੰ ਆਪਾਂ ਖੋਲਾ ਪੈਣਾ ਕਹਿ ਦਿੰਦੇ ਹਾਂ। ਕਈ ਵਾਰੀ ਜ਼ਿਆਦਾ ਸੱਟ ਵੱਜ ਜੇ ਤਾਂ ਵੀ ਖੋਲਾ ਪੈ ਜਾਂਦਾ, ਜਾਂ ਅੱਗੇ ਜਦੋਂ ਮਾਲ ਚਾਰਦੇ ਸੀ, ਕਈ ਵਾਰੀ ਮਾਲ ਮੋੜਦੇ ਸੀ ਪੁਰਾਣੇ, ਤਾਂ ਡਾਂਗ ਡੂੰਗ ਵੱਜ ਜਾਂਦੀ ਸੀ, ਤਾਂ ਉਹ ਅੱਗੇ ਖੋਲਾ ਪੈ ਜਾਂਦਾ, ਉਹਨੂੰ ਕਹਿੰਦੇ ਆਪਾਂ। ਉਹਦਾ ਦੇਸੀ ਇਲਾਜ ਇੱਕ ਬਹੁਤ ਵਧੀਆ ਹੈ, ਆਪਾਂ ਬਹੁਤ ਵਾਰੀ ਆਪਣੇ ਫਾਰਮ ਦੇ ਉੱਪਰ ਵਰਤਿਆ। ਕਈ ਵਾਰੀ ਕੀ ਹੋਇਆ, ਪਿੱਛੇ ਜਿਹੇ ਵੱਛੀ ਲੈ ਕੇ ਆਏ ਸੀ, ਥੋੜ੍ਹਾ ਜਿਹਾ ਉਹ ਚੜਾਉਣ ਵੇਲੇ ਉਹਦੀ ਅੱਖ 'ਚ ਸੀ ਰੱਸਾ ਵੱਜ ਗਿਆ, ਉਹਦੇ ਨਾਲ ਉਹਦੀ ਪੁਤਲੀ ਦੇ ਵਿਚਾਲੇ ਚਿੱਟਾ ਚਿੱਟਾ ਜਿਹਾ ਖੋਲਾ ਪੈ ਗਿਆ। ਤਾਂ ਉਹਦੇ ਲਈ ਆਪਾਂ ਇੱਕ ਦੇਸੀ ਨੁਕਤਾ ਦੱਸਾਂਗੇ। ਤੁਸੀਂ ਕੀ ਕਰਨਾ, ਆਪਣਾ ਆਹ ਜਿਹੜਾ ਸਰੀਂਹ ਦਾ ਦਰਖਤ ਹੁੰਦਾ ਹੈ, ਜਾਂ ਤਾਂ ਸਰੀਂਹ ਦੇ ਦਰਖਤ ਦੇ ਸੱਕ ਲੈ ਲਓ, ਸੱਕ ਦੇ ਵਿੱਚੋਂ ਪਾਣੀ ਕੱਢ ਲਓ, ਜਾਂ ਮੋਟੀ ਡਾਹਣੀ ਹੁੰਦੀ ਹੈ ਜਿਹੜੀ ਹਰੀ ਡਾਹਣੀ, ਉਹਨੂੰ ਚੰਗੀ ਤਰ੍ਹਾਂ ਕੁੱਟ ਕੇ ਉਹਦੇ ਵਿੱਚੋਂ ਪਾਣੀ ਨਿਕਲ ਆਉਂਦਾ। ਇੱਕ ਤਾਂ ਉਹ ਪਾਣੀ ਲੈਣਾ, ਦੂਜੇ ਨੰਬਰ ਤੇ ਆਪਣਾ ਛੋਟਾ ਜਿਹੜਾ ਚਿੱਟਾ ਨੂਣ ਹੁੰਦਾ ਡਲੇ ਵਾਲਾ, ਥੋੜ੍ਹਾ ਜਿਹਾ ਚਿੱਟੇ ਵਾਲਾ ਨੂਣ ਲੈਣਾ, ਤੀਜੇ ਨੰਬਰ ਤੇ ਆਪਣੀ ਮੱਖਣੀ ਲੈਣੀ ਆ। ਤੁਸੀਂ ਉਹ ਪਾਣੀ ਕੱਢ ਕੇ ਤੇ ਥੋੜ੍ਹਾ ਜਿਹਾ ਚਿੱਟਾ ਨੂਣ ਲੈ ਕੇ ਉਹਨੂੰ ਮੱਖਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਐਨ ਚੰਗੀ ਤਰ੍ਹਾਂ ਮੱਖਣੀ ਦੇ ਵਿੱਚ ਉਹ ਚੀਜ਼ ਮਿਕਸ ਹੋ ਗਈ, ਉਹ ਬਹੁਤ ਵਧੀਆ ਇਲਾਜ ਆ। ਤੁਸੀਂ ਉਹਨੂੰ ਅੱਖ ਦੇ ਵਿੱਚ ਸਵੇਰੇ ਤੇ ਸ਼ਾਮ ਤੁਸੀਂ ਉਹਨੂੰ ਪਾ ਸਕਦੇ ਹੋ। ਜ਼ਿਆਦਾ ਆਪਾਂ ਜੇ ਕੋਈ ਜ਼ਿਆਦਾ ਐਂਟੀਬਾਇਓਟਿਕ ਦਿੰਦੇ ਆ ਜਾਂ ਕੋਈ ਜ਼ਿਆਦਾ ਅੱਖਾਂ 'ਚ ਪਾਉਣੀ ਦਵਾਈਆਂ ਦਿੰਦੇ ਆ, ਉਹਤੇ ਆਪਣਾ ਖਰਚ ਵੀ ਜ਼ਿਆਦਾ ਹੁੰਦਾ ਹੈ। ਤਾਂ ਇਹ ਦੇਸੀ ਨੁਕਤਾ ਤੁਸੀਂ ਵਰਤ ਸਕਦੇ ਹੋ। ਜੇ ਕਿਸੇ ਦੀ ਅੱਖ ਦੇ ਵਿੱਚ ਕੋਈ ਰੱਸਾ ਵੱਜਦਾ ਜਾਂ ਕੋਈ ਡਾਂਗ ਵੱਜ ਜਾਂਦੀ ਹੈ, ਸੰਗਲ ਵੱਜ ਜਾਂਦਾ, ਅੱਖ ਚਿੱਟੀ ਹੋ ਜਾਂਦੀ ਹੈ, ਵਿੱਚੋਂ ਖੋਲਾ ਪੈਣਾ ਕਹਿੰਦੇ ਆਪਾਂ ਉਹਨੂੰ, ਤੇ ਉਹਦੇ ਲਈ ਤੁਸੀਂ ਵਰਤ ਸਕਦੇ ਹੋ। ਸਰੀਂਹ ਦਾ ਦਰਖਤ ਦੇ ਸੱਕ ਲੈ ਲਿਓ, ਸੱਕ ਚੋਂ ਪਾਣੀ ਕੱਢ ਲਿਓ, ਜਾਂ ਜਿਹੜੀਆਂ ਹਰੀਆਂ ਡਾਹਣੀਆਂ ਹੁੰਦੀਆਂ ਪੱਤਿਆਂ ਚੋਂ, ਹਰੀਆਂ ਡਾਹਣੀਆਂ ਚੋਂ ਉਹਦਾ ਪਾਣੀ ਕੱਢ ਕੇ ਥੋੜ੍ਹਾ ਜਿਹਾ ਡਲੀ ਵਾਲਾ ਚਿੱਟਾ ਨੂਣ ਲੈਣਾ। ਤੀਜੇ ਨੰਬਰ ਤੇ ਉਹਨੂੰ ਚੰਗੀ ਤਰ੍ਹਾਂ ਆਪਣੇ ਘਰ ਦੀ ਜਿਹੜੀ ਮੱਖਣੀ ਹੁੰਦੀ ਆ, ਮੱਖਣੀ ਦੇ ਵਿੱਚ ਮਿਕਸ ਕਰ ਲੈਣਾ, ਕਿਉਂਕਿ ਮੱਖਣੀ ਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਉਹ ਅੱਖ ਦੇ ਵਿੱਚ ਪੈ ਜਾਂਦਾ ਹੈ। ਤਾਂ ਉਹਨੂੰ ਤੁਸੀਂ ਸਵੇਰੇ ਤੇ ਸ਼ਾਮ ਅੱਖ ਦੇ ਵਿੱਚ ਪਾ ਕੇ ਵਰਤ ਸਕਦੇ ਹੋ। ਤਾਂ ਆਪਾਂ ਤੁਸੀਂ ਲਾ ਲਓ ਵੀ ਆਪਣੇ ਜਦੋਂ ਮਾਲ ਚਰਦੇ ਹੁੰਦੇ ਸੀ, ਆਪਣੇ ਕੋਲ ਝੋਟਾ ਹੁੰਦਾ ਸੀ, ਤਾਂ ਉਹਦੀ ਅੱਖ ਦੇ ਵਿੱਚ ਮੋੜਨ ਵਾਲੇ ਮਾਲੀ ਤੋਂ ਡਾਂਗ ਵੱਜੀ, ਤਾਂ ਉਹਦੀ ਅੱਖ ਦੇ ਤੋਂ ਤਿੰਨ ਹਿੱਸੇ ਚਿੱਟੇ ਹੋ ਗਏ ਸੀ, ਅੱਖ ਜਮਾਂ ਖੜਨ ਵਾਲੀ ਹੋ ਗਈ ਸੀ। ਤੁਸੀਂ ਲਾ ਲਓ ਵੀ ਉਹ ਵੀ ਜਦੋਂ ਆਪਾਂ ਲਗਾਤਾਰ ਉਹਦੇ ਉਹ ਚੀਜ਼ ਵਰਤੀ ਤਾਂ ਉਹਦੀ ਅੱਖ ਦੁਬਾਰੇ ਚੱਲ ਪਈ ਸੀ। ਮੰਨ ਲਓ ਜਿਹੜਾ ਚਿੱਟਾ ਚਿੱਟਾ ਭਾਗ ਹੋਇਆ ਸੀ ਪੁਤਲੀ ਦਾ, ਉਹ ਸਾਰਾ ਉਹਨੇ ਟ੍ਰੀਟਮੈਂਟ ਜਮਾਂ ਠੀਕ ਕਰਤਾ ਸੀ। ਇੰਨੀ ਕੁ ਜ਼ਿਆਦਾ ਦੇਸੀ ਵਧੀਆ ਦਵਾਈ ਹੈ, ਤੁਸੀਂ ਉਹਨੂੰ ਵਰਤ ਦੇਖ ਲਿਓ। ਜਿੰਨੀ ਵੀ ਮਰਜ਼ੀ ਅੱਖ ਦੇ ਵਿੱਚ ਖੋਲਾ ਪਿਆ, ਅੱਖ ਚਿੱਟੀ ਹੋ ਗਈ, ਇਹ ਤਿੰਨੋਂ ਚੀਜ਼ਾਂ ਮਿਲਾ ਕੇ ਤੁਸੀਂ ਸਵੇਰ ਤੇ ਸ਼ਾਮ ਪਸ਼ੂ ਦੇ ਲਾਓ ਤਾਂ ਤੁਹਾਡਾ ਜਿਹੜਾ ਹੱਲ ਆ ਬਹੁਤ ਵਧੀਆ ਮਿਲੂਗਾ। ਨਾਲ ਆਪਣਾ ਦੇਸੀ ਨੁਕਤਾ, ਕੋਈ ਉਹਦੇ ਤੇ ਆਪਣਾ ਪੈਸਾ ਨਹੀਂ ਲੱਗਦਾ। ਧੰਨਵਾਦ ਜੀ।